ਲਓ ਵੀ ਮਿੱਤਰੋ, ਅੱਜ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੱਡਾ ਚੈਲੰਜ ਕਰ ਦਿੱਤਾ ਹੈ ਤੇ ਨਾਲੇ ਸੰਘਰਸ਼ ਦਾ ਅਗਲਾ ਵੱਡਾ ਐਲਾਨ ਕਰ ਦਿੱਤਾ ਹੈ। ਪਿਛਲੇ ਦਿਨਾਂ ਤੋਂ ਜਦੋਂ ਦਾ ਪੰਜਾਬ ਸਰਕਾਰ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੇ ਵਿੱਚ ਤਣਾ ਤਣੀ ਆਈ ਹੈ, ਜਦੋਂ ਦਾ ਪੰਜਾਬ ਦਾ ਮਾਹੌਲ ਭਖਿਆ, ਉਦੋਂ ਤੋਂ ਇੱਕ ਬਹੁਤ ਵੱਡਾ ਵੇਖਣਯੋਗ ਤੇ ਸਮਝਣਯੋਗ ਦ੍ਰਿਸ਼ ਬਣਿਆ ਪਿਆ। ਔਰ ਹੁਣ ਵੇਖਣਾ ਇਹ ਆ ਕਿ ਜਿਸ ਤਰੀਕੇ ਦੇ ਨਾਲ ਅੱਜ ਕਿਸਾਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕੀਤਾ ਹੈ, ਕੀ ਮੁੱਖ ਮੰਤਰੀ ਸਾਹਿਬ ਕਿਸਾਨਾਂ ਦਾ ਚੈਲੰਜ ਕਬੂਲ ਕਰਨਗੇ, ਚੈਲੰਜ ਮੰਨਣਗੇ ਜਾਂ ਚੈਲੰਜ ਤੋਂ ਭੱਜਣਗੇ? ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਕੀ ਫੈਸਲਾ ਲੈਂਦੇ, ਕਿਉਂਕਿ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਲੁਧਿਆਣਾ ਦੇ ਵਿੱਚ ਮੀਟਿੰਗ ਕੀਤੀ ਹੈ। ਇਸ ਟਾਈਮ ਮੈਂ ਵੀ ਉਸ ਮੀਟਿੰਗ ਦੀ ਕਵਰੇਜ ਕਰਕੇ ਵਾਪਸ ਪਰਤ ਰਿਹਾ ਤੇ ਕਿਸਾਨਾਂ ਨੇ ਇੱਕ ਤਾਂ ਐਲਾਨ ਕੀਤਾ ਹੈ ਦਸ ਤਰੀਕ ਨੂੰ ਪੂਰੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਏਗਾ, ਔਰ ਦੂਜਾ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕੀਤਾ ਹੈ ਕਿਸਾਨਾਂ ਨੇ ਕਿ ਤੁਸੀਂ ਝੂਠ ਬੋਲੇ ਨੇ ਸਾਡੇ ਬਾਰੇ ਔਰ ਅਸੀਂ ਤੁਹਾਨੂੰ ਚੈਲੰਜ ਕਰਦੇ ਹਾਂ, ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਆਓ, ਸਾਡੇ ਨਾਲ ਬਹਿਸ ਕਰੋ, ਡਿਬੇਟ ਕਰੋ। ਕਿਸਾਨਾਂ ਨੇ ਕਿਹਾ ਕਿ ਪੰਜ ਆਗੂ ਸਾਡੇ ਹੋਣਗੇ, ਪੰਜ ਆਗੂ ਸਾਡੇ ਹੋਣਗੇ ਤੇ ਪੰਜ ਮੰਤਰੀ ਤੁਸੀਂ ਆ ਜਾਣਾ ਤੇ ਮੁੱਖ ਮੰਤਰੀ ਸਾਹਿਬ ਆਪ ਆ ਜਾਣ ਤੇ ਆਪਾਂ ਸ਼ਰੇਆਮ ਲੋਕਾਂ ਦੇ ਸਾਹਮਣੇ ਬਹਿਸ ਕਰਾਂਗੇ। ਬਹਿਸ ਕਿਹੜੀਆਂ ਗੱਲਾਂ ਤੇ? ਦੇਖੋ, ਮੁੱਖ ਮੰਤਰੀ ਸਾਹਿਬ ਪਿਛਲੇ ਦਿਨਾਂ ਤੋਂ ਕਿਸਾਨਾਂ ਤੇ ਵੱਡੇ ਇਲਜ਼ਾਮ ਲਾ ਰਹੇ ਨੇ ਤੇ ਕਿਸਾਨਾਂ ਨੇ ਅੱਜ ਮੁੱਖ ਮੰਤਰੀ ਸਾਹਿਬ ਦੇ ਉੱਪਰ ਵੱਡੇ ਵੱਡੇ ਇਲਜ਼ਾਮ ਲਾਏ ਨੇ। ਕਿਸਾਨ ਕਹਿੰਦੇ ਨੇ ਮੁੱਖ ਮੰਤਰੀ ਨੇ ਪਿਛਲੇ ਦਿਨੀ ਤਿੰਨ ਗੱਲਾਂ ਬੋਲੀਆਂ ਸੀ। ਪੰਜਾਬੀਓ, ਗੱਲ ਬੜੀ ਸੁਣਨ ਤੇ ਸਮਝਣ ਵਾਲੀ ਹੈ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੀਆਂ ਮੰਗਾਂ ਲੈ ਕੇ ਕਿਸਾਨ ਆਏ ਸੀ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੀ ਨਹੀਂ ਸੀ। ਮੁੱਖ ਮੰਤਰੀ ਨੇ ਕਿਹਾ ਕਿ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਸੀ। ਦੂਜੀ ਗੱਲ ਭਗਵੰਤ ਮਾਨ ਸਾਹਿਬ ਨੇ ਇਹ ਆਖੀ ਕਿ ਇਹ ਰੇਲਾਂ ਤੇ ਬੱਸਾਂ ਰੋਕਣ ਆਏ ਸੀਗੇ, ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਦੀ ਇਸ ਤਰ੍ਹਾਂ ਨਹੀਂ ਚਾਹੁੰਦਾ ਤੇ ਇਸ ਕਰਕੇ ਮੈਂ ਮੀਟਿੰਗ ਚੋਂ ਉੱਠਿਆ। ਪਰ ਅੱਜ ਕਿਸਾਨਾਂ ਨੇ ਸਪਸ਼ਟ ਰੂਪ ਚ ਮੀਡੀਆ ਦੇ ਸਾਹਮਣੇ ਆਖਿਆ, ਜਿਹੜੇ ਗੱਲਾਂ ਭਗਵੰਤ ਮਾਨ ਸਾਹਿਬ ਨੇ ਆਖੀਆਂ ਸੀ, ਆਖੀਆਂ ਉਹਨਾਂ ਵੀ ਮੀਡੀਆ ਸਾਹਮਣੇ ਸੀ। ਅੱਜ ਕਿਸਾਨਾਂ ਨੇ ਕਿਹਾ ਕਿ ਮੁੱਖ ਮੰਤਰੀ ਬਿਲਕੁਲ ਝੂਠ ਮਾਰਦੇ ਨੇ। ਕਿਸਾਨਾਂ ਨੇ ਕਿਹਾ ਕਿ ਨਾ ਤਾਂ ਇੱਕ ਵੀ ਮੰਗ ਸਾਡੀ ਕੇਂਦਰ ਨਾਲ ਸੰਬੰਧਿਤ ਸੀ ਤੇ ਨਾ ਹੀ ਅਸੀਂ ਰੇਲਾਂ ਤੇ ਸੜਕਾਂ ਰੋਕਣ ਦਾ ਕੋਈ ਸੱਦਾ ਦਿੱਤਾ ਸੀ।
ਕਿਸਾਨ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ, ਪੰਜਾਬ ਨੂੰ ਗੁੰਮਰਾਹ ਕਰਨ ਲਈ ਦੋ ਝੂਠ ਬੋਲੇ ਨੇ। ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਆਖਿਆ ਕਿ ਸਾਡਾ ਤਾਂ ਸੱਦਾ ਸੀਗਾ ਚੰਡੀਗੜ੍ਹ ਜਾ ਕੇ ਧਰਨਾ ਦੇਣ ਦਾ, ਨਾ ਕੋਈ ਰੋਲਾ ਰੇਲਾਂ ਰੋਕਣ ਦਾ ਸੱਦਾ ਸੀ, ਨਾ ਕੋਈ ਸਾਡਾ ਬੱਸਾਂ ਰੋਕਣ ਦਾ ਸੱਦਾ ਸੀ, ਤੇ ਮੁੱਖ ਮੰਤਰੀ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹ ਬਿਆਨ ਦਿੱਤਾ। ਦੂਜੇ ਪਾਸੇ ਕਿਸਾਨ ਆਗੂਆਂ ਨੇ ਆਖਿਆ ਕਿ ਜਿਹੜੀ ਗੱਲ ਮੁੱਖ ਮੰਤਰੀ ਨੇ ਆਖੀ ਹੈ ਕਿ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਨੇ, ਉਹ ਕਹਿੰਦੇ ਜਿਹੜੀਆਂ ਅਠਾਰਾਂ ਮੰਗਾਂ ਅਸੀਂ ਮੁੱਖ ਮੰਤਰੀ ਕੋਲ ਲੈ ਕੇ ਗਏ ਸੀ, ਉਹ ਅਠਾਰਾਂ ਦੀਆਂ ਅਠਾਰਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਔਰ ਪੰਜਾਬ ਨਾਲ ਸੰਬੰਧਿਤ ਨੇ। ਕਿਸਾਨ ਆਗੂਆਂ ਨੇ ਆਖਿਆ ਕਿ ਜਦੋਂ ਕੇਂਦਰ ਨੇ ਇੱਕ ਕਾਨੂੰਨ ਬਣਾਇਆ ਸੀ ਖੇਤੀ ਬਾਰੇ, ਤਾਂ ਸਭ ਤੋਂ ਵੱਡਾ ਰੌਲਾ ਇਹ ਪਿਆ ਸੀਗਾ ਕਿ ਖੇਤੀ ਤਾਂ ਰਾਜਾਂ ਦਾ ਵਿਸ਼ਾ ਹੈ, ਖੇਤੀ ਤਾਂ ਸੂਬਾ ਸਰਕਾਰਾਂ ਦਾ ਵਿਸ਼ਾ ਹੈ, ਤੇ ਕੇਂਦਰ ਇਹਦੇ ਤੇ ਕਾਨੂੰਨ ਕਿਉਂ ਬਣਾ ਰਹੀ ਹੈ? ਤੇ ਕਿਸਾਨਾਂ ਨੇ ਕਿਹਾ ਹੁਣ ਜਿੰਨੀਆਂ ਵੀ ਮੰਗਾਂ ਅਸੀਂ ਮੁੱਖ ਮੰਤਰੀ ਕੋਲ ਲੈ ਕੇ ਗਏ ਸੀਗੇ, ਉਹ ਸਾਰੀਆਂ ਪੰਜਾਬ ਨਾਲ ਸੰਬੰਧਿਤ ਸੀ। ਕਿਸਾਨਾਂ ਨੇ ਕਿਹਾ ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ। ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ ਕਿ ਆ ਮੀਡੀਆ ਦੇ ਸਾਹਮਣੇ ਬੈਠ, ਜਿਵੇਂ ਭਗਵੰਤ ਮਾਨ ਸਾਹਿਬ ਨੇ ਚੈਲੰਜ ਕੀਤਾ ਸੀ ਪਹਿਲਾਂ ਸਿਆਸੀ ਪਾਰਟੀਆਂ ਨੂੰ ਬਹਿਸ ਵਾਸਤੇ, ਡਿਬੇਟ ਵਾਸਤੇ, ਇਸੇ ਤਰ੍ਹਾਂ ਅੱਜ ਕਿਸਾਨ ਜਥੇਬੰਦੀਆਂ ਨੇ ਚੈਲੰਜ ਕੀਤਾ ਮੁੱਖ ਮੰਤਰੀ ਨੂੰ। ਉਹ ਕਹਿੰਦੇ ਤੁਸੀਂ ਸਾਬਤ ਕਰ ਦਿਓ ਵੀ ਇੱਕ ਵੀ ਮੰਗ ਸਾਡੀ ਸੂਬਾ ਸਰਕਾਰ ਨਾਲ ਸੰਬੰਧਿਤ ਨਹੀਂ, ਤਾਂ ਅਸੀਂ ਆਪਣਾ ਸੰਘਰਸ਼ ਛੱਡ ਦਿਆਂਗੇ। ਉਹ ਕਿਸਾਨਾਂ ਨੇ ਕਿਹਾ ਕਿ ਜੇਕਰ ਭਗਵੰਤ ਮਾਨ ਸਾਹਿਬ ਕੋਲ ਨੈਤਿਕ ਹਿੰਮਤ ਹੋਈ ਤਾਂ ਉਹ ਸਾਡਾ ਚੈਲੰਜ ਕਬੂਲਣਗੇ, ਤੇ ਜੇਕਰ ਧੱਕਾ ਹੀ ਕਰਨਾ ਤੇ ਫਿਰ ਜਿਵੇਂ ਮਰਜ਼ੀ ਕਰੀ ਜਾਣ। ਅੱਜ ਕਿਸਾਨਾਂ ਨੇ Live Sach TV ਤੇ ਇੰਟਰਵਿਊ ਦਿੰਦਿਆਂ ਇਹ ਵੀ ਕਿਹਾ, ਉਹ ਕਹਿੰਦੇ ਕੱਲ ਜਦੋਂ ਪੂਰੇ ਪੰਜਾਬ 'ਚ ਫੜੋ ਫੜੀ ਹੋ ਰਹੀ ਸੀ, ਜਦੋਂ ਅੱਸੀ ਅੱਸੀ ਸਾਲ ਦੇ ਕਿਸਾਨਾਂ ਨੂੰ ਵੀ ਫੜ ਕੇ ਜੇਲ੍ਹਾਂ ਥਾਣਿਆਂ 'ਚ ਤੁੰਨਿਆ ਜਾ ਰਿਹਾ ਸੀ, ਕਿਸਾਨ ਕਹਿੰਦੇ, ਆਮ ਆਦਮੀ ਪਾਰਟੀ ਕਹਿੰਦੀ ਆ ਕਿ ਅਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਦੇ ਆ। ਕਿਸਾਨ ਕਹਿੰਦੇ ਜੇਕਰ ਕੱਲ ਸ਼ਹੀਦ ਭਗਤ ਸਿੰਘ ਆਪ ਆ ਜਾਂਦੇ ਤਾਂ ਉਹ ਕਿਹੜੇ ਪਾਸੇ ਖੜਦੇ? ਕੀ ਉਹ ਸਰਕਾਰ ਨਾਲ, ਭਗਵੰਤ ਮਾਨ ਸਾਹਿਬ ਨਾਲ ਖੜਦੇ ਜਾਂ ਕਿਸਾਨਾਂ ਨਾਲ ਖੜਦੇ? ਤੇ Live Sach TV ਤੇ ਬੋਲਦਿਆਂ ਕਿਸਾਨ ਆਗੂਆਂ ਨੇ ਕਿਹਾ ਕੱਲ ਜੇ ਸ਼ਹੀਦ ਭਗਤ ਸਿੰਘ ਜੀ ਆ ਜਾਂਦੇ ਤਾਂ ਉਹਨਾਂ ਨੇ ਠੋਕ ਵਜਾ ਕੇ ਕਿਸਾਨਾਂ ਨਾਲ ਖੜਨਾ ਸੀ ਤੇ ਸਰਕਾਰ ਦੀ ਕਾਰਵਾਈ ਨੂੰ ਗਲਤ ਕਹਿਣਾ ਸੀ।
ਤੇ ਕਿਸਾਨ ਆਗੂ ਕਹਿੰਦੇ ਤੇ ਭਗਵੰਤ ਮਾਨ ਸਰਕਾਰ ਨੇ ਸ਼ਹੀਦ ਭਗਤ ਸਿੰਘ ਨੂੰ ਵੀ ਅੰਦਰ ਕਰ ਦੇਣਾ ਸੀ। ਇਹ ਗੱਲ ਕਿਸਾਨ ਆਗੂਆਂ ਨੇ ਸਾਡੇ ਕੈਮਰੇ ਤੇ ਆਖੀ ਹੈ। ਹੁਣ ਵੇਖਣਾ ਇਹ ਹੋਏਗਾ ਕਿ ਕੀ ਭਗਵੰਤ ਮਾਨ ਸਾਹਿਬ ਕਿਸਾਨ ਜਥੇਬੰਦੀਆਂ ਦਾ ਚੈਲੰਜ ਕਬੂਲਣਗੇ, ਕੀ ਭਗਵੰਤ ਮਾਨ ਸਾਹਿਬ ਹੁਣ ਬਹਿਸ ਦੇ ਲਈ ਆਉਣਗੇ, ਕਿਉਂਕਿ ਭਗਵੰਤ ਮਾਨ ਸਾਹਿਬ ਦੂਜੀਆਂ ਸਿਆਸੀ ਪਾਰਟੀਆਂ ਨੂੰ ਬਹਿਸ ਦੇ ਲਈ ਉਹਨਾਂ ਇੱਕ ਵਾਰ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ ਸੱਦਿਆ ਸੀਗਾ, ਪਰ ਉਹ ਪਾਰਟੀਆਂ ਬਹਿਸ ਤੋਂ ਭੱਜੀਆਂ। ਉਸ ਵਕਤ ਭਗਵੰਤ ਮਾਨ ਹੋਰਾਂ ਨੇ ਇਹੀ ਕਿਹਾ ਸੀ ਕਿ ਬਹਿਸ ਚੋਂ ਭੱਜ ਗਏ। ਹੁਣ ਜਦੋਂ ਕਿਸਾਨ ਆਗੂਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਚੈਲੰਜ ਕੀਤਾ, ਹੁਣ ਪੂਰੇ ਪੰਜਾਬ ਦੇ ਵੇਖਣ ਵਾਲਾ ਸਵਾਲ ਬਣ ਗਿਆ ਕਿ ਕੀ ਮੁੱਖ ਮੰਤਰੀ ਸਾਹਿਬ ਬਹਿਸ ਕਰਨ ਆਉਣਗੇ ਤੇ ਜਿਹੜੇ ਦੋ ਵੱਡੇ ਗੰਭੀਰ ਦੋਸ਼ ਮੁੱਖ ਮੰਤਰੀ ਨੇ ਕਿਸਾਨ ਜਥੇਬੰਦੀਆਂ ਦੇ ਉੱਪਰ ਲਾਏ ਨੇ, ਕਿਸਾਨਾਂ ਦੇ ਉੱਪਰ ਲਾਏ ਨੇ, ਕੀ ਮੁੱਖ ਮੰਤਰੀ ਸਾਹਿਬ ਉਹ ਦੋਵੇਂ ਦੋਸ਼ ਕਲੀਅਰ ਕਰ ਸਕਣਗੇ? ਕੀ ਕਿਸਾਨ ਝੂਠੇ ਸਾਬਤ ਹੋਣਗੇ ਜਾਂ ਮੁੱਖ ਮੰਤਰੀ ਸਾਹਿਬ? ਹੁਣ ਵੇਖਣਾ ਮਿੱਤਰੋ, ਇਹ ਪੂਰੇ ਪੰਜਾਬ ਦੇ ਲਈ ਬੜਾ ਰੌਚਕ ਦ੍ਰਿਸ਼ ਬਣ ਗਿਆ। ਕਿਸਾਨ ਇਹ ਕਹਿੰਦੇ ਨੇ ਕਿ ਮੁੱਖ ਮੰਤਰੀ ਸ਼ਰੇਆਮ ਝੂਠ ਬੋਲ ਰਿਹਾ, ਨਾ ਤਾਂ ਅਸੀਂ ਰੇਲਾਂ ਤੇ ਬੱਸਾਂ ਰੋਕਣ ਦਾ ਸੱਦਾ ਦਿੱਤਾ ਸੀ, ਅਸੀਂ ਤਾਂ ਚੰਡੀਗੜ੍ਹ ਚੌਂਤੀ ਸੈਕਟਰ ਜਗ੍ਹਾ ਮੰਗ ਰਹੇ ਸੀ ਇਹਨਾਂ ਤੋਂ ਉੱਥੇ ਆਪਣਾ ਧਰਨਾ ਲਾਉਣ ਲਈ, ਆਪਣੀਆਂ ਮੰਗਾਂ ਲਈ। ਤੇ ਦੂਜਾ ਦੂਜਾ ਉਹ ਇਹ ਕਹਿੰਦੇ ਕਿ ਜਿਹੜਾ ਸਾਨੂੰ ਇਹ ਕਿਹਾ ਗਿਆ ਕਿ ਇੱਕ ਵੀ ਮੰਗ ਨਹੀਂ ਸੀ ਸੰਬੰਧਿਤ ਪੰਜਾਬ ਨਾਲ, ਪੰਜਾਬ ਸਰਕਾਰ ਨਾਲ, ਉਹ ਕਹਿੰਦੇ ਅਸੀਂ ਸਾਬਤ ਕਰ ਦਾਂਗੇ। ਤੀਜੀ ਗੱਲ, ਕਿਸਾਨ ਆਗੂ ਕਹਿੰਦੇ ਜਦੋਂ ਦੋ ਘੰਟੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ, ਉਦੋਂ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਵੀ ਸਾਨੂੰ ਨਹੀਂ ਕਿਹਾ ਵੀ ਇਹਨਾਂ ਚੋਂ ਕੋਈ ਵੀ ਮੰਗ ਉਹਨਾਂ ਨਾਲ ਸੰਬੰਧਿਤ ਨਹੀਂ, ਬਲਕਿ ਕਿਸਾਨ ਕਹਿੰਦੇ ਸਾਡੇ ਨਾਲ ਸਾਰੀਆਂ ਮੰਗਾਂ ਦੇ ਉੱਪਰ ਗੱਲ ਕਰ ਰਹੇ ਸੀ, ਬਸ ਉਹਨਾਂ ਨੂੰ ਔਖ ਇਹ ਸੀ ਵੀ ਮੰਗਾਂ ਮੰਨੀਆਂ ਜਾਣ ਜਾਂ ਨਾ ਮੰਨੀਆਂ ਜਾਣ, ਧਰਨਾ ਨਹੀਂ ਲਾਉਣ ਦੇਣਾ। ਤੇ ਕਿਸਾਨ ਆਗੂ ਕਹਿੰਦੇ, ਇੱਥੇ ਮੈਂ ਇੱਕ ਗੱਲ ਕਹੂੰਗਾ ਆਮ ਆਦਮੀ ਪਾਰਟੀ ਨਾਲ ਜੁੜੇ ਵੀਰਾਂ, ਭੈਣਾਂ, ਭਰਾਵਾਂ ਤੇ ਆਗੂਆਂ ਨੂੰ, ਯਾਰ ਜ਼ਮੀਰ ਜ਼ਮੀਰ ਦੀ ਆਵਾਜ਼ ਨਾਲ ਦੱਸਿਓ ਕਿ ਆਮ ਆਦਮੀ ਪਾਰਟੀ ਧਰਨੇ ਲਾਉਂਦੀ ਰਹੀ ਹੈ ਭਲਾ ਕਿ ਨਹੀਂ? ਜ਼ਮੀਰ ਦੀ ਆਵਾਜ਼ ਨਾਲ ਦੱਸਿਓ, ਲਾਉਂਦੀ ਰਹੀ ਹੈ ਕਿ ਨਹੀਂ? ਸੋਸ਼ਲ ਮੀਡੀਆ ਤੇ ਪਿਛਲੇ ਦੋ ਦਿਨ ਤੋਂ ਆਮ ਆਦਮੀ ਪਾਰਟੀ ਦੇ ਸਾਰੇ ਹੀ ਆਗੂਆਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਫੋਟੋਆਂ ਵਾਇਰਲ ਹੋ ਰਹੀਆਂ ਪੁਰਾਣੀਆਂ, ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਸਾਰੇ ਮੰਤਰੀ ਤੇ ਆਗੂ ਧਰਨਿਆਂ 'ਚ ਬੈਠੇ ਨੇ, ਸੜਕਾਂ ਤੇ ਵੀ ਬੈਠੇ ਨੇ, ਉਹ ਫੋਟੋਆਂ ਵਾਇਰਲ ਹੋ ਰਹੀਆਂ ਨੇ। ਪਰ ਅੱਜ ਮੈਂ ਪੁੱਛਣਾ ਚਾਹਣਾ, ਜੇਕਰ ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਨਾ ਹੁੰਦੀ ਤਾਂ ਫਿਰ ਕੀ ਭਗਵੰਤ ਮਾਨ ਸਾਹਿਬ ਕਿਸਾਨਾਂ ਦੇ ਉਲਟ ਹੁੰਦੇ ਜਾਂ ਕਿਸਾਨਾਂ ਦੇ ਪੱਖ 'ਚ ਬੋਲ ਰਹੇ ਹੁੰਦੇ?
ਅੱਜ ਇਹੀ ਧਰਨਾ ਮੰਨ ਲਓ ਚੰਡੀਗੜ੍ਹ ਸਰਕਾਰ ਹੁੰਦੀ ਬੀਜੇਪੀ ਦੀ ਜਾਂ ਕਾਂਗਰਸ ਦੀ ਜਾਂ ਅਕਾਲੀ ਦਲ ਦੀ, ਤਾਂ ਕੀ ਫਿਰ ਵੀ ਭਗਵੰਤ ਮਾਨ ਸਾਹਿਬ ਧਰਨੇ ਦਾ ਵਿਰੋਧ ਕਰਦੇ? ਫਿਰ ਵੀ ਕਹਿੰਦੇ ਕਿ ਸਰਕਾਰ ਫੜੋ ਫੜੀ ਕਰਕੇ ਰੋਕ ਰਹੀ ਹੈ ਤੇ ਸਹੀ ਰੋਕ ਰਹੀ ਆ? ਇੱਕ ਬੜੀ ਹੈਰਾਨੀਜਨਕ ਗੱਲ ਹੈ, ਜਿਹੜੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਉਹਦੀ ਬੋਲੀ ਹੋਰ ਹੋ ਜਾਂਦੀ ਆ ਤੇ ਜਿਨ੍ਹਾਂ ਦੀ ਸਰਕਾਰ ਨਹੀਂ ਰਹਿੰਦੀ ਉਹਨਾਂ ਦੀ ਬੋਲੀ ਬਦਲ ਜਾਂਦੀ। ਹਰ ਪਾਰਟੀ ਦੇ ਨਾਲ ਪਿੰਡਾਂ ਦੇ ਵਿੱਚੋਂ ਕੁਝ ਲੋਕ ਜਿਹੜੇ ਨੇ ਉਹ ਪੱਕੇ ਚਮਚੇ ਬਣ ਕੇ ਜੁੜ ਜਾਂਦੇ ਨੇ ਹਰ ਪਾਰਟੀ ਨਾਲ, ਕਿਸੇ ਇੱਕ ਦੀ ਗੱਲ ਨਹੀਂ ਕਰ ਰਿਹਾ ਮੈਂ।
ਹਾਂਜੀ।
ਔਰ ਇਹ ਜਿਹੜੀ ਚਮਚਾਗਿਰੀ ਹੈ ਨਾ, ਇਹਨੇ ਬਹੁਤ ਨੁਕਸਾਨ ਕੀਤਾ ਅੱਜ ਤੱਕ।
ਹਾਂਜੀ।
ਕੁਝ ਲੋਕ ਕਿਸੇ ਪਾਰਟੀ ਦੀ ਕਰੀ ਜਾਂਦੇ, ਕੁਝ ਕਿਸੇ ਦੀ। ਜਦੋਂ ਵੀ ਭਗਵੰਤ ਮਾਨ ਸਾਹਿਬ ਦੀ ਇੱਕ ਪੁਰਾਣੀ ਵੀਡੀਓ ਆ ਮੇਰੇ ਕੋਲ, ਤੁਹਾਡੇ ਕੋਲ ਵੀ ਪਹੁੰਚੀ ਹੋਣੀ ਆ, ਜਿਹ ਚ ਮਾਨ ਸਾਹਿਬ ਇਹ ਕਹਿੰਦੇ ਨੇ ਕਿ ਜੇਕਰ ਕੱਲ ਨੂੰ ਸਾਡੀ ਸਰਕਾਰ ਬਣ ਗਈ, ਉਦੋਂ ਦੀ ਵੀਡੀਓ ਆ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਕਹਿੰਦੇ ਜੇ ਅਸੀਂ ਕੁਝ ਗਲਤ ਕਰਾਂਗੇ ਤਾਂ ਸਾਨੂੰ ਬਾਂਹ ਤੋਂ ਫੜ ਕੇ ਕਹਿ ਦਿਓ ਕਾਕਾ ਗਲਤ ਕਰਦਾ ਪਿਆ ਤੂੰ।
ਹਾਂਜੀ। ਹਾਂਜੀ। ਹਾਂਜੀ।
ਔਰ ਅੱਜ ਅੱਜ ਜੇਕਰ ਲੋਕ ਧਰਨਾ ਦੇਣ ਆ ਰਹੇ ਸੀ ਤਾਂ ਉਹ ਕਿਹੜਾ ਉੱਥੇ ਬੰਬ ਬੰਦੂਕਾਂ ਲੈ ਕੇ ਆ ਰਹੇ ਸੀ?
ਹਾਂਜੀ। ਹੂੰ।
ਸਿਰਫ ਕਹਿਣ ਹੀ ਆ ਰਹੇ ਸੀ ਕਿ ਯਾਰ ਆਹ ਗੱਲ ਐ ਨਹੀਂ ਐ ਕਰੋ।
ਹਾਂਜੀ।
ਤਾਂ ਫਿਰ ਉਹਨਾਂ ਨੂੰ ਜੇਲ੍ਹਾਂ ਥਾਣੇ ਵਿਖਾਉਣ ਦੀ ਕੀ ਤੁਕ ਸੀ? ਇਹ ਇੱਕ ਵੱਡੀ ਅੱਜ ਸਵਾਲ ਜਿਹੜਾ ਉਹ ਬਣਿਆ। ਤੁਸੀਂ ਇਹਦੇ ਬਾਰੇ ਆਪਣਾ ਵਿਚਾਰ, ਆਪਣੀ ਰਾਏ ਜ਼ਰੂਰ ਰੱਖਿਓ। ਕਰਨੀ ਹੈ ਕਿ ਕਿਸਾਨ ਇਹ ਕਹਿੰਦੇ ਨੇ ਕਿ ਜਦੋਂ ਅਸੀਂ ਸੈਂਟਰ ਨਾਲ ਧਰਨਾ ਲਾਉਣ ਜਾਂਦੇ ਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਾਡੀ ਸਪੋਰਟ 'ਚ ਹੁੰਦੀ ਹੈ, ਤੇ ਜਦੋਂ ਅਸੀਂ ਪੰਜਾਬ ਸਰਕਾਰ ਤੋਂ ਮੰਗਾਂ ਲਈ ਜਾਂਦੇ ਆ ਤਾਂ ਫਿਰ ਉਹੀ ਧਰਨੇ ਗਲਤ ਨੇ।
ਹੂੰ। ਹਾਂਜੀ। ਹੂੰ। ਹਾਂਜੀ।
ਆ ਇੱਕ ਬਲਵੀਰ ਆ ਬੇਲੀ, ਕਹਿੰਦਾ ਓਏ ਸੰਗ ਘੱਟ ਪਾੜਿਆ ਕਰ।
ਹੂੰ।
ਮਿੱਤਰਾ ਦੇਖ, ਧੰਨਵਾਦ ਤੇਰਾ, ਪੱਕਾ ਪਤਾ ਮੈਨੂੰ ਤੂੰ ਪੱਕਾ ਹੀ ਚਮਚਾ ਤੇ ਕੜਛਾ ਹੈ ਕਿਸੇ ਨਾ ਕਿਸੇ ਦਾ, ਠੀਕ ਹੈ?
ਹੂੰ।
ਨਹੀਂ ਤਾਂ ਤੈਨੂੰ ਇਹੀ ਇਹੀ ਜਿਹੜੀ ਮੇਰੀ ਆਵਾਜ਼ ਹੈ ਇਹ ਐ ਲੱਗਣੀ ਸੀ ਵੀ ਯਾਰ ਸਵਾਲ ਜਿਹੜੇ ਉੱਠ ਰਹੇ ਨੇ ਉਹਨਾਂ ਤੇ ਉੱਪਰ ਗੱਲ ਹੋ ਰਹੀ ਹੈ, ਤਾਂ ਯਾਰ ਸਵਾਲ ਤਾਂ ਲੋਕਤੰਤਰ 'ਚ ਕੀਤੇ ਜਾ ਸਕਦੇ ਨੇ। ਸੋ ਦੇਖੋ ਦੋਸਤੋ, ਮੈਂ ਹੋਰ ਲੰਬੀ ਗੱਲ ਨਹੀਂ ਕਰਨੀ। ਗੱਲ ਇੰਨੀ ਹੈ ਕਿ ਅੱਜ ਕਿਸਾਨ ਆਗੂਆਂ ਨੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਕਰਕੇ ਤੇ ਇੱਕ ਚੈਲੰਜ ਕੀਤਾ ਮੁੱਖ ਮੰਤਰੀ ਸਾਹਿਬ ਨੂੰ ਬਹਿਸ ਕਰਨ ਦਾ, ਡਿਬੇਟ ਕਰਨ ਦਾ।
ਹਾਂਜੀ। ਹਾਂਜੀ।
ਤੇ ਹੁਣ ਮੁੱਖ ਮੰਤਰੀ ਸਾਹਿਬ ਬਹਿਸ ਕਰਨਗੇ ਕਿ ਨਹੀਂ ਕਰਨਗੇ, ਇਹ ਵੇਖਣਾ ਹੋਏਗਾ।
ਹੂੰ।
ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਚੈਲੰਜ ਕੀਤਾ ਸੀ ਅਕਾਲੀ ਕਾਂਗਰਸ ਤੇ ਬੀਜੇਪੀ ਨੂੰ, ਉਹ ਭੱਜ ਗਏ ਸੀ, ਮੁੱਖ ਮੰਤਰੀ ਕਹਿੰਦੇ ਰਹੇ।
ਹੂੰ।
ਹੁਣ ਅਸੀਂ ਤਾਂ ਆਪ ਇਹ ਵੇਖਣਾ ਚਾਹੁੰਦੇ ਆ ਵੀ ਆਉਂਦੇ ਆ ਕਿ ਨਹੀਂ ਆਉਂਦੇ, ਅਸੀਂ ਵੇਖਣਾ।
ਹੂੰ।